ਭਲਵਾਨੀ ਦੇ ਵਿੱਚ ਤੁਸੀਂ ਭਲਵਾਨੀ ਕੀਤੀ ਹੈ, ਇੱਕ ਖਲੀਫਾ ਤੁਹਾਡੇ ਨਾਲ ਪੱਕਾ ਹੁੰਦਾ ਸੀ ਨਾ ਇੱਕ।
ਓਏ, ਉਹ ਕਿੱਥੇ ਖਲੋ ਗਿਆ?
ਤੇਰੀ ਤੇਰੀ ਬੜੀ ਤੇਜ਼।
ਬੈਠਾ।
ਉੱਡ ਚੱਲਿਆ, ਉੱਡ ਚੱਲਿਆ।
ਇਹ ਇਹ
ਕਿੰਦਿਆ ਕੈਂਚੀ ਦੇ
ਹਾਂ।
ਇੱਕ ਹੈਗੀ ਆ ਪੰਜਾਬ ਘੋੜੇ ਦੀ ਬੱਚੀ ਆ।
ਹਾਂਜੀ।
ਇੱਕ ਘੋੜਾ ਵਾ ਤੇ ਘੋੜਾ ਚੰਗਾ ਸੀ, ਉਹ ਮਰ ਗਿਆ ਘੋੜਾ, ਉਹਦੀ ਆ ਬੱਚੀ।
ਅੱਛਾ।
ਦੋਵੇਂ ਬੱਚੀਆਂ ਚੰਗੀਆਂ ਤੇ ਦੋ ਲੈ ਲਈਆਂ ਤੇ ਦੋ ਹੋਰ ਲਵਾਂਗੇ ਅਜੇ ਰੁਕ ਕੇ ਥੋੜਾ ਕੁ ਚਿਰ।
ਕਿੱਥੋਂ ਲੈ ਕੇ ਆਏ?
ਇਹ ਲਈ ਆਪਾਂ ਸਟੱਡ ਫਾਰਮ ਇੱਥੋਂ ਲਈ, ਇੱਕ ਤੇ ਲਈ ਆ ਇੱਥੋਂ ਕਾਲੀਆ ਪਿੰਡ।
ਹਾਂਜੀ।
ਕਾਲੀਆ ਨੀ ਉਹ ਕਮੈਂਟਰੀ ਵਾਲਾ, ਕਾਲੇ ਕਮੈਂਟਰੀ ਨਹੀਂ ਕਰਦਾ ਹੁੰਦਾ, ਉਹਦੇ ਪਿੰਡੋਂ, ਮੁੰਡੇ ਦਾ ਨਾਂ ਜੱਸਾ ਵੀਰ ਦਾ ਨਾਂ, ਉਹਦੇ ਤੋਂ ਲਈ ਆ।
ਹਾਂਜੀ ਹਾਂਜੀ। ਅੱਛਾ।
ਇੱਕ ਆਪਾਂ ਲਈ ਇੱਕ ਇੱਥੋਂ ਸਟੱਡ ਫਾਰਮ ਹੈਗਾ ਰਈਏ ਲਾਗੇ, ਤੇ ਉਹ ਵੀਰ ਦਾ ਨਾਂ ਲਾਲੀ, ਜਹੇਦਾਰ ਆ ਵੀਰ।
ਨਾਂ ਕੀ? ਅੱਛਾ।
ਬਾਬਾ ਮਿਹਰ ਕਰੇ ਉਹਨੂੰ ਸੱਚੇ ਪਾਤਸ਼ਾਹ। ਪੈਸੇ ਤੇ ਵਾਹਵਾ ਲਾਤੇ ਆ।
<laughs> ਲੱਗ ਹੀ ਜਾਂਦੇ ਭਲਵਾਨ ਜੀ।
ਹੈਂ, ਚੀਜ਼ ਦਾ ਜਿਹੜਾ ਚੰਗੀ ਚੀਜ਼ ਉਹਦਾ ਮੁੱਲ ਆ, ਮਾੜੀ ਤੈਨੂੰ ਪਤਾ ਹੀ ਹੈ।
ਹਾਂਜੀ।
ਠੀਕ ਭਲਵਾਨ ਜੀ, ਹੋਰ ਪਾਣੀ ਤਾਂ ਨਹੀਂ?
ਸਾਲੇ ਲੋਕੀ ਦੂਜਾ ਮਰਾ ਬਾਹਲਾ ਮਹਿੰਗਾ ਹੋ ਗਿਆ ਕੰਮ ਤੇ, ਅੱਗੇ ਸਸਤਾ ਹੁੰਦਾ ਏ।
ਹਾਂਜੀ। ਹਾਂਜੀ।
ਹੁਣ ਹਰ ਕੋਈ ਚੀਜ਼ ਜਿਸ ਤਰ੍ਹਾਂ ਆਪਾਂ ਲਾ ਲਈਏ ਕਿ ਮਾਲ ਡੰਗਰ ਵੀ ਲੈ ਲਈ, ਉਹ ਵੀ ਬਲੱਡ ਲਾਈਨ।
ਹਾਂਜੀ।
ਅੱਗੇ ਨਾ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਉਦੋਂ ਸਿਸਟਮ ਭਲਾ ਕਿੱਦਾਂ ਹੁੰਦਾ ਸੀ, ਉਦੋਂ ਮਾਲ ਡੰਗਰ ਜਿਹੜੇ ਆਪਾਂ ਰੱਖਦੇ ਸੀ ਨਾ, ਜਿਸ ਤਰ੍ਹਾਂ ਆਪਣਾ ਘਰ ਦੇ ਘਰੇਲੂ ਡੰਗਰ ਹੁੰਦੇ ਸੀ, ਆਪਾਂ ਉਹ ਹੀ ਇੱਕ ਵਿੱਚ ਮਾਲੀ ਹੁੰਦਾ ਸਾਹਣ ਰੱਖਿਆ ਹੁੰਦਾ ਸੀ, ਉਹਦੇ ਤੋਂ ਹੀ ਮੱਝਾਂ ਕ੍ਰੋਸ ਕਰਾਈ ਜਾਣੀਆਂ ਤੇ ਆਪਾਂ ਬਰੀਡ ਤਿਆਰ ਕਰਾਈ ਜਾਣੀ ਹੈ ਨਾ।
ਹੂੰ। ਹਾਂਜੀ।
ਤੇ ਵਿੱਚ ਮੇਰੇ ਹਿਸਾਬ ਨਾਲ ਜਿਹੜੇ ਦੁੱਧ ਵੀ ਨਹੀਂ ਦਿੰਦੇ ਹੁੰਦੇ ਡੰਗਰ, ਆਪਾਂ ਇੰਨੇ ਉਦੋਂ ਸਿਦਕੀ ਬੰਦੇ ਹੁੰਦੇ ਸੀ, ਆਪਾਂ ਉਹਨਾਂ ਨੂੰ ਵੀ ਪੱਠੇ ਪਾ ਦਿੰਦੇ ਹੁੰਦੇ ਹਾਂ।
ਹਾਂਜੀ।
ਹੁਣ ਵਾਲਾ ਸਮਾਂ ਹੋ ਗਿਆ ਕਿ ਜਿਹੜਾ ਕਿਸੇ ਕੋਈ ਕੰਮ ਆਂਦਾ ਨਹੀਂ ਨਾ, ਉਹਨੂੰ ਬੰਦਾ ਕਹਿੰਦਾ ਵੀ ਤੂੰ ਮੇਰੀ ਖੁਰਲੀ ਤੇ ਕੀ ਕਰਦਾ।
ਛੱਡ ਦਿੰਦੇ। ਹਾਂਜੀ।
ਐਦਾਂ ਦੇ ਹੋ ਗਏ ਆਪਾਂ।
ਹਾਂਜੀ।
ਜਿੰਨਾ ਚਿਰ ਤੇਰਾ ਤੂੰ ਫਾਇਦਾ ਨਹੀਂ ਨਾ ਦੇਣ ਦਿਆ, ਉਹਨਾਂ ਚਿਰ ਅਸੀਂ ਤੈਨੂੰ ਖੋਲ ਕੇ ਪਾਣੀ ਨਹੀਂ ਪਿਆ ਸਕਦੇ, ਤੈਨੂੰ ਕੁਝ ਨਹੀਂ ਕਰ ਸਕਦੇ।
ਹੂੰ।
ਐਦਾਂ ਦੇ ਹੋ ਗਏ ਆਪਾਂ।
ਭਲਵਾਨ ਜੀ, ਸ਼ੌਂਕੀਆ ਤੌਰ ਤੇ ਲਈ ਕਿ ਬਿਜ਼ਨਸ ਦੇ ਤੌਰ ਤੁਹਾਡੇ ਹਿਸਾਬ ਨਾਲ?
ਦੋਵੇਂ ਕੋ ਦੋਵੇਂ ਆਪਾਂ ਜਾਵਾਂਗੇ ਅੱਗੇ ਤੱਕ ਇਸ ਕੰਮ 'ਚ।
ਦੋਵੇਂ ਤੌਰ। ਠੀਕ।
ਬਜਟ ਆਪਣਾ ਵੱਡਾ ਹੀ ਆ ਤੇ ਬਾਬਾ ਮਿਹਰ ਕਰੇ ਆਪਾਂ ਆਪਾਂ ਕਰਨਾ ਮਹੂਰਤ, ਜਦੋਂ ਫਾਰਮ ਦਾ ਮਹੂਰਤ ਕੀਤਾ ਆਪਾਂ ਵਧੀਆ ਸਾਰੇ ਸੱਦਾਂਗੇ ਆਪਾਂ, ਨਾਂ ਰੱਖਾਂਗੇ ਮੱਲੀ ਫਾਰਮ।
ਅੱਛਾ। ਨਾਮ ਵੀ ਰੱਖੋਗੇ ਫਾਰਮ ਦਾ ਫਿਰ ਕੋਈ ਨਾ ਕੋਈ? ਮੱਲੀ ਫਾਰਮ।
ਹਾਂ ਵਧੀਆ, ਬਾਬਾ ਮਿਹਰ ਕਰੇ ਸੱਚੇ ਪਾਤਸ਼ਾਹ। ਚੀਜ਼ਾਂ ਆਪਾਂ ਨੂੰ ਦੋਵੇਂ ਟੌਪ ਦੀਆਂ ਲੱਭ ਗਈਆਂ ਐ ਪੂਰੀਆਂ ਬੇਮੁੱਲੇ, ਹਾਂ, ਜਿਨ੍ਹਾਂ ਦਾ ਮੁੱਲ ਨਹੀਂ ਹੁੰਦਾ ਕੋਈ।
ਹੂੰ। ਕਾਲੀਆਂ ਦੋਵੇਂ?
ਇਹ ਭਲਾ ਕੀ ਹੁੰਦੀ ਆ ਚੀਜ਼, ਕੀ ਹੁੰਦੀ ਆ, ਘੋੜੇ ਵਾਲਾ ਘੋੜੇ ਦੀ ਲਾਈਨ ਹੋ ਗਈ, ਭਲਵਾਨ ਦੀ ਲਾਈਨ ਹੋ ਗਈ। ਇਹ ਨਹੀਂ ਪਤਾ ਕਿ ਭਲਵਾਨ ਕਿਹਦੇ ਘਰੇ ਜੰਮ ਪੈਣਾ, ਇਹ ਨਹੀਂ ਪਤਾ ਕਿ ਘੋੜਾ ਰੁਸਤਮ ਕਿਹਦੇ ਘਰੇ ਜੰਮ ਪੈਣਾ।
ਹੂੰ।
ਆਹ ਚੀਜ਼ ਹੁੰਦੀ ਹੈ, ਕਰਨ ਵਾਲਾ ਪਰਮਾਤਮਾ ਵਾ। ਤੇ ਬਾਕੀ ਵੇਖੋ ਪਰਮਾਤਮਾ ਕੀ ਰੰਗ ਭਾਗ ਲਾਉਂਦਾ। ਇੱਕ ਨਾ ਤੇ ਆਪਾਂ ਮੈਨੂੰ ਸ਼ੌਂਕ ਅੱਜ ਦਾ ਨਹੀਂ ਆ, ਸ਼ੌਂਕ ਬੜੇ ਚਿਰ ਦਾ ਮੈਨੂੰ। ਮੈਂ ਦੋ ਹਜ਼ਾਰ ਅੱਠ ਚ ਵੀ ਰੱਖੀ ਹੁੰਦੀ ਘੋੜੀ, ਉਦੋਂ ਮੇਰੀ ਸ਼ੁਰੂਆਤ ਜੀ ਸੀ, ਉਦੋਂ ਵੀ ਰੱਖੀਆਂ ਹੁੰਦੀਆਂ ਸੀ ਮੈਂ।
ਹਾਂਜੀ, ਤੁਸੀਂ ਦੱਸਿਆ ਅੱਗੇ।
ਤੇ ਉਦੋਂ ਬਾਬੇ ਦੀ ਮਿਹਰ ਨਾਲ ਮੈਂ ਮੁੜ ਕੇ ਦੋ ਹਜ਼ਾਰ ਦਸ ਚ ਵੀ ਲੈ ਆਇਆ ਘੋੜੀ। ਉਹ ਮੇਰੇ ਤੋਂ ਬੜੀ ਚੰਗੀ ਸੀ ਘੋੜੀ, ਚਵਾਰੀ ਨੁਕਰੀ ਸੀ, ਉਹ ਦੋ ਸੂਏ ਸੂਈ ਪੂਰੀ ਹੋ ਗਈ ਚਵਾਰੀ।
ਹਾਂਜੀ।
ਹਾਂ, ਹੁਣ ਕੌਣ ਘੋੜੀਆਂ ਤੇ ਚੜ੍ਹਦੇ? ਜਿਹੜੀਆਂ ਇਹ ਹੈਗੀਆਂ ਇਹ ਚੜ੍ਹਨ ਵਾਲੀਆਂ ਥੋੜੀ ਆ ਨਾ ਛੋ ਬਸ ਇੰਨਾ ਕੋਈ ਚੜ੍ਹਦਾ ਹੀ ਨਹੀਂ ਕਿਸੇ ਤੇ ਹੁਣ ਡੰਗਰਾਂ ਤੇ ਕਿੱਦਾਂ ਹੀ ਕੋਈ
ਸ਼ੋਅ ਵਾਲੀ ਆ। ਤੁਸੀਂ ਉਹ ਕਾਠੀ ਵੀ ਲਿਆਏ ਮੇਰੇ ਖਿਆਲ ਨਾਲ।
ਨਹੀਂ। ਉਹ ਕਾਠੀ ਕਿਸੇ ਦੇ ਘਰੇ ਹੀ ਉਹ ਜਿਹਦੀ ਫੋਟੋ ਪਾਈ ਮੈਂ, ਉਹ ਕਿਸੇ ਦੇ ਉਹ ਸਟੱਡ ਫਾਰਮ ਤੇ ਪਈ।
ਅੱਛਾ।
ਉਦਾਂ ਲਿਆਵਾਂਗੇ ਇੱਕ ਅੱਧੀ ਹੂਟਿਆਂ ਵਾਲੀ ਵੀ ਰੱਖਾਂਗੇ, ਜਿਹੜੀ ਐ ਪੂਰੀ ਲੱਗੀ ਹੋਵੇ ਨਾ ਦੂਜੀ ਤੇ ਰਾਈਡਿੰਗ ਤੇ ਰੱਖਾਂਗੇ।
ਹੂੰ। ਹਾਂਜੀ।
ਸਟੈਲੀਅਨ ਪਾਲਣ ਦਾ ਮੈਨੂੰ ਸ਼ੌਂਕ ਆ, ਬਾਬਾ ਮਿਹਰ ਕਰੇ ਕਿਤੇ ਘੋੜਾ ਇੱਕ ਦੇ ਦੇ ਨਾ ਬਾਬਾ, ਕਿਤੇ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ, ਉਹਦੇ ਗਾੜੀ ਨੱਕ ਗੋਡੇ ਰਗੜਾਂਗੇ, ਕਿਤੇ ਨਾ ਕਿਤੇ ਮਿਲ ਗਿਆ ਨਾ ਕਿਤੇ ਸਾਹਣ।
ਸਟਾਲੀਅਨ। ਹੂੰ। ਹੂੰ।
ਜਿਸ ਤਰ੍ਹਾਂ ਸੋਨਾ ਨਾ ਸੋਨਾ ਬੇਮੁੱਲੀਆਂ ਚੀਜ਼ਾਂ ਹੁੰਦੀਆਂ, ਪੈਲੀ ਵੀ ਬੇਮੁੱਲੀ ਹੋ ਜਾਣੀ ਆ।
ਹਾਂਜੀ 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 ਹਾਂਜੀ
ਜਿਹੜੇ ਹਿਸਾਬ ਨਾਲ ਕਾਰਪੋਰੇਟ ਕਬਜ਼ਾ ਕਰੀ ਜਾਂਦੇ ਨੇ,
ਮੈਂ ਨਾ ਤੁਸੀਂ ਵੇਂਦੇ ਰਹੋ, ਪੈਲੀ ਲੱਭਣੀ ਨਹੀਂ ਆ।
ਲੱਭਣੀ ਨਹੀਂ ਜੀ।
ਹੁਣ ਆ ਭਾਰਤਮਾਲਾ ਜਦੋਂ ਲੰਘਿਆ ਰੋਡ ਤੇ ਕਿੰਨੇ ਸੌ ਕਿੱਲੇ ਖਾ ਗਿਆ ਏ
ਹਾਂ ਹਾਂ, ਕਈਆਂ ਦੇ ਘਰ ਖਾ ਗਿਆ ਕਈ।
ਉਹ ਉਹ ਵਧਣੀ ਥੋੜੀ ਆ ਪੈਲੀ, ਉਹ ਤੇ ਸਮਝ ਲਓ ਘਟ ਹੀ ਗਿਆ ਕੰਮ, ਪੈਲੀ ਥੋੜੀ।
ਹਾਂਜੀ ਹਾਂਜੀ।
ਤੇ ਠੀਕ ਆ, ਹੋ ਗਿਆ ਸੈੱਟ
ਆ ਤਿੰਨ ਦੋ ਤਿੰਨ ਤੇ ਹੋ ਗਈਆਂ ਕੱਲ ਹੁਣ ਤਾਂ ਕੱਢ ਦੇ, ਹੋ ਗਈਆਂ ਚਾਰ।
ਜੱਗੂ?
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕਿਰਪਾ ਪਾਤਸ਼ਾਹ।
ਅੱਛਾ, ਕਿੱਦਾਂ?
ਮੌਸਮ ਠੰਡਾ ਹੋ ਗਿਆ ਮਹਾਰਾਜ ਦੀ ਮਿਹਰ ਨਾਲ। ਗੱਡੀ ਆਪਣੀ ਡੇਪੀ ਸੀ ਮਾੜੀ ਉਹ ਚ ਅੱਡੇ 'ਚ, ਬੜੀ ਔਖੀ ਗੱਡੀ ਮਗਰ ਭਾਰ ਪਾ ਪਾ ਕੇ ਭਲਵਾਨ ਜੀ ਨਾਲ ਜ਼ੋਰ ਮਾਰਿਆ, ਫਿਰ ਗੱਡੀ ਨਿਕਲੀ ਹੈ।
ਆਹੋ ਆਹੋ। ਅੱਗੋਂ ਟੁੱਟ ਗਿਆ ਬੰਪਰ ਹਨਾ? ਬੰਪਰ ਟੁੱਟ ਗਿਆ ਅੱਗੋਂ।
ਬੰਬਾ ਟੁੱਟ ਗਿਆ ਮਹਾਰਾਜ ਦੀ ਮਿਹਰ ਨਾਲ। ਚਲੋ ਜੋ ਹੈ ਚੰਗਾ ਹੀ ਹੋਇਆ, ਜੋ ਕਰਦਾ ਹੁਕਮ ਚ ਉਹਦੇ, ਉਹ ਚੰਗਾ ਹੀ ਕੀਤਾ ਉਹਨੇ।
ਹਾਂ। ਅੱਛਾ।
ਜਿੱਦਾਂ ਗੱਡੀ ਉਹ ਪਤਾ ਨੀ ਲੱਗਾ ਭਾਜੀ, ਟੋਆ ਇਹ ਥੋੜਾ ਜਿਹਾ।
ਹਾਂ, ਹੈਗਾ ਤਾਂ ਹੈ ਇਹ।
ਚਲੋ ਕੋਈ ਨਹੀਂ, ਮਿਹਰ ਹੀ ਆਦੀ ਸਾਥੀ ਆ ਜੋ ਵੀ ਹੈ ਨਾ।
ਠੀਕ ਆ, ਚੰਗਾ।
ਹੁਕਮ ਚ ਹੁਕਮ ਜੀ ਨਾ ਸਭ ਕੁ ਹੁਕਮ ਚ ਆ ਬਸ, ਟੈਨਸ਼ਨ ਨਹੀਂ ਲੈਣੀ।
ਹਾਂ ਹਾਂ, ਹੁਕਮ ਚ ਹੀ ਹੁੰਦਾ, ਹੁਕਮ ਦੇ ਅੰਦਰ ਸਭ ਕੁਝ ਹੈ।
ਸਭ ਕੁਝ ਬਾਹਰ ਲਗਾਉਣਾ ਕੋਈ ਨਹੀਂ। ਗੱਡੀ ਮੈਂ ਦਿਖਾਇਆ ਨੀ, ਮੈਂ ਕੀ ਲਿਖਾਇਆ ਪਿੱਛੇ ਦਿਖਾਇਆ ਮਾੜਾ ਜਿਹਾ।
ਆਹ ਦਿਖਾਉਣਾ।
ਕਿਹੜਾ ਪੱਟਾ ਓਏ? ਕੱਲੀ ਆ ਮੈਨੂੰ ਨੂੰ ਮੈਨੂੰ ਤੋਂ ਵੱਧ ਗਏ। ਆ ਲੈ ਮਿਰਜ਼ਾ ਹੈਗਾ ਪਟਾ ਹੈ, ਸਹੀ ਹੈ ਨਾ?
ਵਧੀਆ ਲਿਖਾਇਆ, ਸਹੀ ਆ।
ਆ ਲੈ ਪਟਾ ਵਾਧੂ ਵਧ ਗਿਆ। ਲੈ
ਓਏ, ਟੇਪ ਨਾਲ ਜੋੜਦੀ,
ਦੂਜੀ ਚਿੱਟੀ ਚਿੱਟੀ ਟੇਪ ਨਾਲ ਜੋੜਦੇ ਆ, ਚਿੱਟੀ ਟੇਪ ਨਾਲ ਮਾੜਾ ਜਿਹਾ।
ਚਿੱਟੀ ਟੇਪ ਲੱਭਦਾ ਪਰ ਆਹ ਕਿੰਨੇ ਜੋੜੀ ਕਾਲੀ ਟੇਪ ਨਾਲ।
ਇਹ ਉਹਦਾ ਮੋਟੇ ਨੇ ਜੋੜੀ।
ਬੱਦਲ ਬੜਾ ਜ਼ਿਆਦਾ ਆ ਗਿਆ ਲੱਗਦਾ, ਮੈਚ ਮੈਚ ਨਾ ਪੈ ਜੇ ਕਿਤੇ। ਹਨੇਰੀ ਆ ਗਈ ਆ।
ਬੜੀ ਤੇਜ਼।
ਲੰਘ ਜਾਣਾ ਉਹ, ਹਨੇਰ ਹੀ ਆ।
ਅੱਜ ਹਨੇਰੀ ਆ।
ਉਹ ਇੰਨਾ ਜ਼ਿਆਦਾ ਹਨੇਰ, ਉੱਡ ਨਾ ਜਾਈਏ ਸਾਲਿਓ ਕਿਤੇ ਆਪਾਂ।
ਆ ਰਿਹਾ ਨੇਰ ਬਹੁਤ ਜ਼ਿਆਦਾ, ਗਾੜੀ ਹੋ ਗਾੜੀ ਦੇਖਣਾ ਕੋਈ ਨਹੀਂ ਦਿਆ।
ਬੜਾ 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 ਤੇਜ਼ ਆ।
ਓ ਨਾ ਜਨਾਬ ਭਾਜੀ, ਗਾਣਾ ਵੀ ਨਹੀਂ ਆਉਣਾ। ਓਏ ਉਹ ਕਿੱਥੇ ਖਲੋ ਗਿਆ ਬਹਿ ਗੱਡੀ 'ਚ।
ਤੇਰੀ ਤੇਰੀ ਬੜੀ ਬੜੀ ਤੇਜ਼।
ਉਧਰ ਹੋ, ਉਧਰ ਉਧਰ। ਸੌਰੀ, ਕਾਲ ਕੱਟ ਗਈ।
ਕੋਈ ਨਹੀਂ, ਕੋਈ ਨਹੀਂ।
ਇੱਧਰ ਮੜਾ, ਇੱਧਰ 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 ਮਾਰ ਤੂੰ।
ਬੱਲੇ ਬੱਲੇ,
ਉਹ ਸਾਡਾ ਬੰਦਾ ਕਿੱਥੇ ਬੈਠਾ ਉਧਰ?
ਉੱਡ ਚੱਲਿਆ, ਉੱਡ ਚੱਲਿਆ।
ਇਹ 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 ਗੁਲਜਾਰੀ ਗੁਲਜਾਰੀ, ਇਹ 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 ਇਹ, ਉਹ ਪਿਆਈ, ਉਹ ਪਿਆਈ, ਉਹ ਪਿਆਈ, ਉਹ ਪਿਆਈ। ਲੰਘ ਜਾਣਾ ਗਾ। ਵੇਖੋ ਕਿਦਾਂ ਕਿ ਖੋਪ ਕਰਦਾ ਹੋਣਾ ਇਹਨੇ।
ਲੈ ਲੈ, ਰੀਲ ਬਣਾ ਬਣਾਉਂਦੇ ਆ ਇਹਨੇ। ਧੱਕੇ ਵੱਜਦੇ ਨਾ, ਧੱਕੇ ਵੱਜਦੇ। ਕੀ ਬਣਾਉਣਾ?
ਹਾਂ ਓਏ, ਮੈਂ ਆ ਵਾਲੀ ਮਾਲੀ ਤੇ ਕੁੜੀਆਂ ਪੱਟ ਤੇ।
ਨਹੀਂ, ਮਿਹਨਤ ਤਾਂ ਲਾਉਣੀ ਪੈਣੀ ਮਾੜਾ ਮੋਟਾ, ਜਗਾੜਮੈਂਟ ਲਾਇਆ ਕਿ ਨਹੀਂ ਜੱਗੂ?
ਭਲਵਾਨੀ ਨੂੰ ਕਹਿੰਦੇ ਮੈਂ ਕਈ ਨਾ, ਜਿਸ ਤਰ੍ਹਾਂ ਹੁਣ ਭਲਵਾਨੀ ਦੇ ਵਿੱਚ ਤੁਸੀਂ ਭਲਵਾਨੀ ਕੀਤੀ ਹੈ, ਇੱਕ ਖਲੀਫਾ ਤੁਹਾਡੇ ਨਾਲ ਪੱਕਾ ਹੁੰਦਾ ਸੀ ਨਾ ਇੱਕ, ਜਿਹੜਾ ਉਹ ਬੰਦਾ ਸਾਰੀਆਂ ਮਾਰਾਂ ਜਿਹਨੇ ਝੱਲੀਆਂ ਹੁੰਦੀਆਂ, ਉਹਦੇ ਤੋਂ ਬਗੈਰ ਗਤੀ ਨਹੀਂ ਹੁੰਦੀ ਹਨਾ।
ਪੱਕਾ। ਬਿਲਕੁਲ। ਉਹ ਉਹ ਤੋਂ ਬਗੈਰ ਸਰਦਾਰ ਜੀ ਅਖਾੜੇ 'ਚ ਕੁਸ਼ਤੀਆਂ ਨਹੀਂ ਹੁੰਦੀਆਂ।
ਗਤੀ ਆ ਹਨਾ ਆ, ਉਹ ਬੰਦੇ ਬਗੈਰ ਗਤੀ ਨਹੀਂ ਹੈਗੀ।
ਆ ਗਈ ਸਾਰਿਆਂ ਨੂੰ ਕੋਲਡ ਡਰਿੰਕ।
ਹਾਂ, ਉਹ
ਪਰ ਇਹਨਾਂ ਨੂੰ ਅੱਜ ਕੱਲ ਅੱਜ ਕੱਲ ਕਿਸੇ ਨੂੰ ਖਲੀਫੇ ਦਾ ਹੀ ਨਹੀਂ ਪਤਾ ਖਲੀਫਾ ਕੌਣ ਹੈ,
ਖਲੀਫਾ ਕੀ ਚੀਜ਼ ਹੈ।
ਇਹਨੂੰ ਕਹਿੰਦੇ ਆ।
ਚੱਕਰ ਪਤਾ ਹੀ ਨਹੀਂ ਕਿਸੇ ਨੂੰ, ਨਿਆਣੇ ਨੂੰ ਕਿਸੇ ਨੂੰ ਨਹੀਂ ਪਤਾ।
ਆ ਉਹ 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 ਤੋਂ ਬਗੈਰ ਸਰਦਾਰ ਸਾਹਿਬ ਕੁਸ਼ਤੀਆਂ ਨਹੀਂ ਵੱਜਦੀਆਂ, ਕੁਸ਼ਤੀਆਂ ਅਖਾੜੇ 'ਚ ਹੁੰਦੀਆਂ ਹੀ ਨਹੀਂ।
ਉਸ ਤਰ੍ਹਾਂ ਹੀ ਹੁੰਦੀ ਹੈ।
ਸੱਚੀ ਬੜਾ
ਹੁਣ ਇੱਕ ਉਸਤਾਦ, ਸਾਰਿਆਂ ਨੂੰ ਉਸਤਾਦ ਉਸਤਾਦ ਕਰੀ ਜਾਂਦੇ, ਇੱਕ ਇਹਨਾਂ ਨੂੰ ਉਸਤਾਦ ਦਾ ਨਹੀਂ ਪਤਾ ਕਿ ਉਸਤਾਦ ਕੀ ਹੈ।
ਉਸਤਾਦ ਕਿੱਥੇ ਜਾ ਕੇ ਬਣਦਾ, ਬੜੀ ਦੂਰ, ਬੜੀ ਦੂਰ ਦੀ ਗੱਲ ਹੈ।
ਉਸਤਾਦ ਉਸਤਾਦ ਦਾ ਮਾੜਾ ਜਿਹਾ ਦੱਸੋ ਵੀ ਉਸਤਾਦ।
ਉਸਤਾਦ ਦਾ ਮਾਇਨਾ ਜਿਹੜਾ ਹੈ ਨਾ ਬੜਾ।
ਅੱਜ ਕੱਲ੍ਹ ਭਾਜੀ ਕਿਸੇ ਨੂੰ ਪਤਾ ਹੀ ਨਹੀਂ, ਉਹਨੂੰ ਜਵਾਕ ਉਹਨੇ ਪਿੱਛੇ ਲਾਏ ਹੁੰਦੇ ਆਂਦੇ ਨੇ ਸਟਾਰ ਆ ਸਾਡਾ ਇਹਦੇ।
ਬਸ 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 ਬਸ।
ਜਿਹੜੇ ਜਿਹਨੇ ਸੰਘਰਸ਼ ਕੀਤਾ ਵਾ, ਜਿਹਨੇ ਭਾਜੀ
ਉਹਨੇ ਉਸਤਾਦ
ਅੱਗੇ ਸਰਦਾਰ ਸਾਹਿਬ ਵੇਖੋ, ਵੇਖ ਅੱਗੇ ਖਾੜੇ ਤੇ ਰਹਿਣਾ, ਖਾੜੇ ਤੇ ਰਹਿਣਾ, ਫਿਰ ਮੁੰਡੇ ਨੇ ਦੋ ਚਾਰ ਮਹੀਨੇ ਖਾੜੇ ਤੇ ਰਹਿਣਾ, ਛੇ ਮਹੀਨੇ ਰਹਿਣਾ।
ਹੱਡ ਭੰਨੇ ਹੱਡ ਭੰਨੇ ਉਹਨਾਂ ਨੇ, ਉਹਨਾਂ ਨੂੰ ਪਤਾ। ਹਾਂਜੀ।
ਫਿਰ ਜਿਹੜੇ ਭਲਵਾਨ ਜਿਹੜਾ ਵੱਡਾ ਹੁੰਦਾ ਸੀ ਉਹਨੇ ਵੇਖਣਾ ਵੀ ਇਹ ਟਿਕਣ ਵਾਲਾ ਕਿ ਨਹੀਂ ਟਿਕਣ ਵਾਲਾ।
ਹਾਂਜੀ।
ਫਿਰ ਕਿਤੇ ਜਾ ਕੇ ਸਾਲ ਦੋ ਸਾਲਾਂ ਬਾਅਦ ਉਹਨੂੰ ਪੱਗ ਉਹ ਤੋਂ ਲੈਣੀ, ਫਿਰ ਉਹਨੂੰ ਚੇਲਾ ਪਾਉਣਾ।
ਐਦਾਂ ਨਹੀਂ ਹੁੰਦਾ ਵੀ ਦੋ ਦਿਨ ਲਾਏ ਗੋਡੀ ਹੱਥ ਦੇ ਉਸਤਾਦ ਜੀ ਉਸਤਾਦ ਜੀ, ਇਹ ਕੰਮ ਨਹੀਂ ਹੈਗੇ ਉਦੋਂ।
ਉਦੋਂ ਸਿਦਕ ਸੰਤੋਖ ਹੈਗਾ ਨਾ ਭਲਵਾਨ ਜੀ, ਸਿਦਕ ਹੈਗਾ ਸੀ ਨਾ ਉਦੋਂ, ਸਿਦਕ ਸੰਤੋਖ ਹੈਗਾ ਸੀ। ਹੁਣ ਆਏ ਵਾਲੇ ਆ ਕਿੱਥੋਂ ਸਿਦਕ ਹੈਗਾ?
ਬਸ ਬਸ ਆਹ ਗੱਲਾਂ ਸੀ ਉਦੋਂ ਵੀਰਿਆ।
ਇੰਨਾ ਸਿਦਕ ਹੀ ਨਹੀਂ ਰੱਖਦੇ ਤੇ ਅੱਜ ਕੱਲ੍ਹ ਤੇ ਆਉਂਦੇ ਆ ਤੇ ਆਖ ਦਿੰਦੇ ਵੀ ਬ- ਮਹੀਨੇ ਕੁ ਜੀ ਪਲੇਅਰ ਬਾਜੀ ਹੈ ਤਗੜੇ।
ਭਲਵਾਨ ਜੀ ਉਦੋਂ ਉਸਤਾਦ ਤੇ ਗਾਲ ਕੱਢਣ ਲੱਗਾ ਤੇ ਇੱਕ ਸਕਿੰਟ ਲਾਉਂਦੇ ਸੀ, ਗਾਲ ਵੀ ਉਹੋ ਜਿਹੀ ਕੱਢਦੇ ਸੀ ਵੀ ਜੇ ਜਿਹੜੀ ਸਮਝ ਨਹੀਂ ਲੱਗਦੀ ਨਾ।
ਮਾਂ ਟਾਈਮ ਦੀ ਕਰ ਦਿੰਦੇ ਉਹਨੇ।
ਤੇ ਅੱਜ ਕੱਲ ਜੇ ਕਿਸੇ ਨੂੰ ਮਾੜਾ ਜਿਹਾ ਉਦਾਂ ਵੀ ਗਾੜੀ ਕਹਿਤਾ ਨਾ, ਨਹੀਂ ਮੈਂ ਨਹੀਂ ਭਲਵਾਨ ਹੁਣ ਨਾ ਗਾ- ਮੈਂ ਤੁਹਾਨੂੰ ਮਾੜੀ ਜਿਹੀ ਭਲਵਾਨ ਜੀ ਬੇਨਤੀ ਹੈ ਮੇਰੀ ਵੀ ਹੁਣ ਜੇ ਆਪਾਂ ਕਿਸੇ ਨੂੰ ਉੱਚਾ ਨੀਵਾਂ ਗਰਾਊਂਡ 'ਚ ਬੋਲ ਦਿੰਦੇ ਆ ਨਾ ਵੀ ਐਦਾਂ ਨਹੀਂ ਐਦਾਂ, ਕਹਿੰਦੇ ਵੀ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਜੇ ਗਰਾਊਂਡ ਦੇ ਵਿੱਚ।
ਕਾਰਜ ਭੈਣੀ ਵਾਲੇ ਨੂੰ ਜਾਣਦੇ ਤੁਸੀਂ? ਹੂੰ ਹੂੰ ਹੂੰ
ਐਦਾਂ ਦਾ ਸਮਾਂ ਸਮਾਂ ਨਾ ਐਦਾਂ ਦਾ ਹੋ ਗਿਆ ਕਿ ਕਈ ਵਾਰ ਆਪਣੇ ਆਪ 'ਚ ਮਹਿਸੂਸ ਕਰੀਦਾ ਵੀ ਇਹ ਭਲਵਾਨੀ, ਇਹ ਕਬੱਡੀ ਕਿੱਧਰ ਨੂੰ ਤੁਰੀ ਜਾਂਦੀ ਹੈ, ਇਹਨੂੰ
ਮਹਿਸੂਸ ਕਰਦੇ ਆ ਵੀ ਸਾਡੀ ਬੇਇੱਜ਼ਤੀ ਹੁੰਦੀ ਆ।
ਮੈਂ ਮੈਂ ਗੋਪੀ ਵੀਰ ਤੈਨੂੰ ਕੀ ਆਉਂਦੇ ਆਖਿਆ, ਮੈਂ ਤੈਨੂੰ ਕੀ ਆਖਿਆ ਆਉਂਦੇ ਹੋ?
ਸੰਭਾਲਣ ਦੀ ਲੋੜ ਆ। ਹਾਂ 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 ਬਿਲਕੁਲ ਭਲਵਾਨ ਜੀ, ਹਾਂ ਬਿਲਕੁਲ ਬਿਲਕੁਲ ਭਲਵਾਨ ਜੀ।
ਮੈਂ ਕਿਹਾ ਵੀ ਜਿਹੜੇ ਬੰਦੇ ਨੇ ਉਹਨੂੰ ਘੱਟ ਤੋਂ ਘੱਟ ਦੋ ਜਾਂ ਤਿੰਨ, ਫੇਰ ਉਹ ਬੰਦੇ ਨੂੰ ਪਤਾ ਲੱਗਦਾ ਵੀ ਮੈਂ ਕਿੱਥੇ ਤੁਰਨਾ ਤੇ ਕੀ ਕਰਨਾ ਮੈਂ।
ਕਿੱਥੇ ਤੁਰਨਾ, ਕਿੱਥੇ ਤੁਰਨਾ, ਕਿੱਥੇ ਤੁਰਨਾ ਭਲਵਾਨ ਜੀ।
ਉਹਨਾਂ ਚਿਰ ਨਹੀਂ ਪਤਾ ਲੱਗਦਾ।
ਇੱਥੇ ਤੁਸੀਂ ਮੈਂ ਮੈਂ ਦੱਸਦਾ ਵੀ ਜਿਹੜੇ ਕਈ ਕਬੱਡੀ ਵਾਲੇ ਉਹਨਾਂ ਨੂੰ ਰੁਮਾਲੀ ਬੰਨਣ ਦਾ ਨਹੀਂ ਪਤਾ, ਰੁਮਾਲੀ ਲਾਉਂਦੇ ਨਹੀਂ, ਉਨ- ਉਹਨਾਂ ਨੂੰ ਖੁਰਾਕ ਖਾਣ ਦਾ ਕੀ ਪਤਾ ਲੱਗਣਾ।
ਲਓ,
ਕੋਈ ਮੇਰੇ ਹਿਸਾਬ ਨਾਲ ਕਬੱਡੀ ਵਾਲਾ ਇਹੋ ਜਿਹਾ ਪਲੇਅਰ ਹੋਊਗਾ ਜਿਹਨੂੰ ਖਾਣ ਦਾ ਪਤਾ ਹੋਊਗਾ ਵੀ ਮੈਂ ਖੁਰਾਕ ਕਿਹੜੀ ਖਾਣੀ ਹੈ, ਕਿੱਦਾਂ ਖਾਣੀ, ਕੀ ਕਰਨਾ ਕੀ ਨਹੀਂ ਕਰਨਾ। ਉਸਤਾਦੀ ਸ਼ਾਗਿਰਦੀ ਦੀ ਬੜੀ ਦੂਰ ਦੀ ਗੱਲ ਹੋ ਗਈ ਹੈ।
ਅੱਧੇ ਬੰਦਿਆਂ ਨੂੰ ਤੇ ਮੇਰੇ ਹਿਸਾਬ ਨਾਲ ਲੰਗੋਟੇ ਦਾ ਨਹੀਂ ਪਤਾ ਵੀ ਲੰਗੋਟਾ
ਹਾਂ ਨਹੀਂ ਨਹੀਂ ਭਲਵਾਨ ਜੀ,
ਇਹਨੂੰ
ਕਿਹਨੂੰ ਆਉਂਦੇ ਆ।
ਨਹੀਂ ਭਲਵਾਨ ਜੀ, ਪਰ ਭਲਵਾਨ ਜੀ ਉਹੀ ਗੱਲ ਹੈ ਨਾ, ਮਾਰਾਂ ਜਿਹੜੀਆਂ ਉਸਤਾਦਾਂ ਦੀਆਂ ਮਾਰਾਂ ਸੀ ਨਾ, ਉਹ ਇੱਕ ਹੁਣ ਉਸਤਾਦ ਸ਼ਬਦ ਬੜਾ ਛੋਟਾ ਹੋ ਗਿਆ।
ਕਹਿੰਦੇ ਆ ਲਾਉਂਦੇ ਹੀ ਨਹੀਂ ਆ, ਥੱਲੇ ਦੀ ਪਾ ਕੇ ਟੈਡੀ ਪਾ ਕੇ ਹਿੱਕ ਪਾ ਕੇ ਚੱਲ ਹਾਂ।
ਕਦੀ ਆਪਾਂ ਕਿਸੇ ਨੂੰ ਉਸਤਾਦ ਕਹੀ ਜਾਂਦੇ, ਉਹਨੂੰ ਆਵਾਜ਼ ਮਾਰਨੀ, ਉਸਤਾਦ ਇੱਧਰ ਆਈ, ਉਸਤਾਦ ਗੱਲ ਸੁਣੀ। ਇੱਕ ਚੀਜ਼ ਵੀ ਉਹ ਯਾਰ ਗੱਲ
ਵੇਟਰ ਵੇਟਰਾਂ ਨੂੰ ਕਹੀ ਜਾਂਦੇ ਆ।
ਆ ਵੇਟਰਾਂ ਨੂੰ ਵੀ।
ਹਾਂ,
ਆਹ ਗੱਲ ਮੈਨੂੰ ਇਹ ਪਹਿਲਾਂ ਦੱਸੋ ਵੀ ਉਸਤਾਦ ਹੈਗਾ ਕਿਹੜਾ ਵਾ, ਉਹ ਕਿਹੜਾ ਲਫ਼ਜ਼ ਹੋ ਗਿਆ ਉਸਤਾਦ ਵਾਲਾ?
ਬਾਕੀ ਰੋਟੀਆਂ ਥੋੜੀਆਂ।
ਉਸਤਾਦ ਤੇ ਛੋਟਾ। ਅੱਜ ਉਹ ਮੈਂ ਗੁਲਾਬ ਸਿੱਧੂ ਦੀ ਵੇਖੀ ਇੱਕ, ਅਹ, ਚਲੋ ਉਹਨੇ ਤੇ ਕਿਸੇ ਨੂੰ ਕਿਹਾ ਏਦਾਂ ਬੋਲ ਕੇ, ਉਹ ਕਹਿੰਦਾ ਉਹ ਉਸਤਾਦ ਤੂੰ ਗਾਲ ਕੱਢੀ ਮੈਂ ਸੁਣ ਲਈ ਹੈ।
ਹੁਣ ਤੇ ਭਲਵਾਨ ਜੀ,
ਹੂੰ
ਹੁਣ ਵੀ ਉਸਤਾਦ ਕਿਹੜੇ ਲਫ਼ਜ਼ ਕਿਹੜਾ ਹੋ ਗਿਆ ਉਸਤਾਦ? ਉਸਤਾ- ਉਸਤਾਦ ਤੇ ਅੱਗੇ ਸ਼ਾਗਿਰਦੀ ਵਾਲਾ ਉਸਤਾਦ ਉਸਤਾਦ ਹੁੰਦਾ ਸੀ।
ਹੁਣ ਤੇ ਭਲਵਾਨ ਜੀ ਤੁਰੇ ਜਾਂਦੇ ਰਾਹ ਪੁੱਛਣਾ ਹੋਵੇ ਤੇ ਤਾਂ ਕਹਿੰਦੇ ਉਸਤਾਦ
ਜੀ ਦਾ ਕੋਈ ਚਾਰ ਸਟ੍ਰਾਈਕਾਂ ਹੁੰਦੇ
ਹੁਣ ਤੇ ਮੈਨੂੰ ਇਹ
ਰਾਹ ਦੱਸ।
ਉਹਨੂੰ ਉਸਤਾਦ ਕਹਿਣਾ।
ਆਪਦਾ ਉਦਾਂ ਹੀ ਉਸਤਾਦ ਵਾਲਾ ਉਦਾਂ ਹੀ ਹੋ ਗਿਆ ਕੰਮ।
ਮੂੰਹ ਤੇ ਜਿਹੜੇ ਸਾਰੇ ਜਿਹਨੂੰ ਕਿਹਨੂੰ ਉਸਤਾਦ ਜੀ ਆ ਆ ਉਸਤਾਦ।
ਨਹੀਂ ਇਹ ਪਤਾ ਨਹੀਂ ਜਾਂ ਇਹ ਪਤਾ ਨਹੀਂ ਕੀ ਚੱਕਰ ਹੋ ਗਿਆ ਉਸਤਾਦ ਵਾਲਾ। ਵੇਖਿਓ ਕਿਤੇ ਸੁਣਿਓ ਤੁਸੀਂ, ਆਪਾਂ ਹਰ ਕਿਸੇ ਨੂੰ ਉਸਤਾਦ ਉਸਤਾਦ ਕਹਿਣ ਲੱਗ ਪਏ ਆ, ਉਦਾਂ ਹੀ ਤੁਰੇ ਤੁਰੇ ਜਾਂਦੇ ਹਾਂ ਉਸਤਾਦ।
ਹਾਂ, ਇਹ ਤੇ ਗੱਲ ਹੂੰ।
ਜੇ ਕੋਈ ਆਪਾਂ ਕਿਸੇ ਤੋਂ ਚੀਜ਼ ਲੈਣੀ, ਉਸਤਾਦ ਚੀਜ਼ ਫੜਾਈ, ਉਸਤਾਦ ਆਹ ਫੜਾਈ। ਜਿਹੜਾ ਉਸਤਾਦ ਹੁੰਦਾ ਹੈ ਨਾ, ਅਸਲ ਉਸਤਾਦ ਹੀ ਜਿਹੜਾ, ਉਹਦਾ ਬਾਹਲੀ ਵੱਡੀ ਚੀਜ਼ ਸੀਗੀ, ਛੋਟਾ ਕਰਤਾ
ਸੌ ਪੌੜੀ ਮਾਰਨਾ।
ਜਿਹੜਾ ਜਿਸ ਤਰ੍ਹਾਂ ਮੰਨ ਲਓ ਵੀ
ਜਿਹੜਾ ਨਾ ਉਹ ਬੜਾ ਚੇਂਜ ਹੋ ਗਿਆ ਵੀ ਆ ਪਿਛਲੇ ਥੋੜੇ ਮੇਰੇ ਹਿਸਾਬ ਨਾਲ ਦਸਾਂ ਕੁ ਸਾਲਾਂ 'ਚ ਜਿਹੜੀ ਜ਼ਿਆਦੀ ਖਿੱਚ ਵੱਜ ਗਈ ਨਾ, ਪਿਛਲੇ ਆ ਪੰਜਾਂ ਕੁ ਸਾਲਾਂ 'ਚ ਹੁਣ ਜ਼ਿਆਦੀ ਵੱਜ ਗਈ।
ਹਾਂ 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 ਹਾਂ
ਤੇ ਭਲਵਾਨ ਜੀ ਆਉਣ ਵਾਲੇ ਪੰਜ ਸਾਲ ਰੁਕ ਜਾਓ, ਭਲਾ ਕਿੱਦਾਂ ਕਬੱਡੀ ਹੋਣ ਲੱਗ ਪੈਣੀ ਆ? ਕੱਲਾ ਕੱਲਾ ਪਲੇਅਰ ਆਇਆ ਕਰੂਗਾ, ਪਰ ਉਹ ਪਲੇਅਰਾਂ ਦੇ ਥਰੂ ਨਹੀਂ ਆਇਆ ਕਰੂਗਾ, ਵਿੱਚ ਬੰਦੇ ਹੋਇਆ ਕਰਨਗੇ ਜਿਨ੍ਹਾਂ ਦੇ ਥਰੂ ਆਇਆ ਕਰਨਗੇ ਪਲੇਅਰ। ਆਹ ਸਿਸਟਮ ਖਤਮ ਹੋ ਜਾਣਾ ਕਬੱਡੀ ਵਾਲਾ ਕਿ ਇੱਕ ਬੰਦਾ ਟੀਮ ਬਣਾਇਆ ਕਰੂਗਾ, ਉਹ ਪਲੇਅਰ ਨਹੀਂ ਹੋਊਗਾ ਟੀਮ ਬਣਾਉਣ ਵਾਲਾ, ਉਹ ਉਦਾਂ ਹੀ ਬੰਦਾ ਹੋਊਗਾ, ਉਹਦੇ ਆਖੇ ਲੱਗਿਆ ਕਰਨਗੇ, ਪਲੇਅਰ ਦੇ ਪਲੇਅਰ ਆਖੇ ਨਹੀਂ ਲੱਗੂਗਾ।
ਹੁਣ ਵੀ ਚਲੋ
ਇਦਾਂ ਦਾ ਸਮਾਂ ਆਊਗਾ।
ਆਪਣੇ ਵਾਲੇ ਬੰਦੇ ਤੇ ਫਿਰ ਵੀ ਭਲਵਾਨ ਜਿੱਦਾਂ ਟੀਮ ਲੈ ਗਏ ਆ, ਤਾਬਾ ਵਾ, ਤੇ ਦੂਜੇ ਆਪਣੇ ਆ ਬਾਜੂ ਹੁਣੀ ਆ, ਇਹ ਲੈ ਗਏ ਆ।
ਹਾਂ,
ਹੁਣ ਉਧਰਲੇ ਬੰਦੇ ਬੰਦੇ ਆ, ਉਧਰਲੇ ਪਤਾ ਹੀ ਨਹੀਂ ਆ, ਤੇ ਉਹਨਾਂ ਨੇ ਆਪਣੇ
ਮਾਲਵੇ ਚ ਹੁਣ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਕਬੱਡੀ ਖੇਡੀ ਨਹੀਂ, ਜਿਨ੍ਹਾਂ ਰਮਾਲੀ ਨਹੀਂ ਲਾਈ, ਉਹਨਾਂ ਦੇ ਟੱਚ 'ਚ ਆ ਬੰਦੇ।
ਉਹਨਾਂ ਦੇ ਅੰਦਰ ਦੇ ਬੰਦੇ ਰਹਿੰਦੇ ਆ, ਉਹਨਾਂ ਦੇ ਬਿਨਾਂ ਆਉਂਦੇ ਨਹੀਂ ਆ।
ਤੇ ਜਿਹੜੇ ਬੰਦੇ ਕਬੱਡੀ ਖੇਡੇ ਆ, ਉਹ ਛੱਡ ਗਏ ਆ, ਤੇ ਉਹ ਉਹਨਾਂ ਨੂੰ ਪਤਾ ਹੀ ਨਹੀਂ ਪਲੇਅਰਾਂ ਪਲੇਅਰਾਂ ਬਾਰੇ।
ਛੱਡ ਗਏ, ਪਤਾ ਹੀ ਨਹੀਂ। ਉਧਰ ਫੋਨ ਲਾਈਏ, ਸਾਡੇ ਉਸਤਾਦ ਨੂੰ ਪੁੱਛ ਲਓ, ਉਹਨੂੰ ਪਤਾ ਹੀ ਨਹੀਂ ਵੀ ਮੈਂ ਖੇਡੀ ਕਿੱਥੇ ਆ ਤੇ ਕੀ ਕੀਤਾ, ਕੀ ਨਹੀਂ ਕੀਤਾ ਜੀ।
ਜਿਹੜਾ ਕਦੀ ਗਰਾਊਂਡ 'ਚ ਨਹੀਂ ਵੜਿਆ ਹੋਣਾ।
ਨਾ ਨਾ ਭਲਵਾਨ ਜੀ, ਜਿਹਨੇ ਰਮਾਲੀ ਨਹੀਂ ਲਾਈ ਉਹਨੂੰ ਉਹ ਉਹ ਬਣ ਗਿਆ ਮੁਖਤਿਆਰ ਕਬੱਡੀ ਦਾ ਕੋਈ।
ਉਹਨੂੰ ਮਾਰ।